सर, अगर कुछ बता सको तो सर, क्या जांच चल रही है सर?
सब ये आपको पता है, मर्डर हुआ है।
जिनके जिनको अरेस्ट किया है, वो कहाँ के रहने वाले और लोकल हैं?
वो मैक्सिमम लोकल हैं, कुछ बाहर के भी हैं। देख रहे हैं किसी की अगर डी वी आर वगैरह में कहीं रिकॉर्डिंग हुई होगी, उसके लिए कहीं से अगर मिलता है कुछ तो। आइडेंटिफिकेशन अभी चला है प्रोसेस, उसके बारे में जो है उच्च अधिकारी बताएंगे।
ਹਿਮਾਚਲ ਪ੍ਰਦੇਸ਼ ਦੇ ਧਰਮਸ਼ਾਲਾ ਨਜ਼ਦੀਕ McLeodganj ਵਿਖੇ ਅ, ਜਲੰਧਰ ਦੇ ਨਜ਼ਦੀਕ Phagwara ਦੇ ਇੱਕ ਨੌਜਵਾਨ ਦਾ ਜੋ ਕਤਲ ਹੋਇਆ ਸੀ, ਇਸ ਮਾਮਲੇ ਨੂੰ ਲੈ ਕੇ ਸਥਾਨਕ ਪੁਲਿਸ ਜਿਹੜੀ ਹੈ ਉਹ ਆਪਣੀ ਤਫਤੀਸ਼ ਜਿਹੜੀ ਹੈ ਕਰ ਰਹੀ ਹੈ। ਸਥਾਨਕ ਪੁਲਿਸ ਦੇ ਜਿਹੜੇ ਅਧਿਕਾਰੀ ਨੇ ਅ, ਵੱਖ-ਵੱਖ ਜਿਹੜੇ ਸਾਹਮਣੇ ਇਸ ਪਾਸੇ ਜੋ ਆਰੀਅਨ ਇਸ ਪਾਸੇ ਅ, ਜੋ ਆਰੀਅਨ ਕਾਫੀ ਸ਼ਾਪ ਹੈ, ਇਹਦੇ ਬਿਲਕੁਲ ਸਾਹਮਣੇ ਜਿਹੜੇ ਅ, ਇਸ ਦੇ ਜਿਹੜੇ ਹੋਟਲ ਨੇ, ਇਹਨਾਂ ਦੀ ਸੀਸੀਟੀਵੀ ਫੁਟੇਜ ਤੇ ਇਹਨਾਂ ਦਾ ਰਿਕਾਰਡ ਜਿਹੜਾ ਹੈ ਉਹ ਚੈੱਕ ਕਰ ਰਹੀ ਹੈ। ਇਸ ਪਾਸੇ ਅਸੀਂ ਤਸਵੀਰਾਂ ਦੇ ਵਿੱਚ ਦਿਖਾਵਾਂ ਦਿਖਾਉਣਾ ਚਾਹਾਂਗੇ ਕਿ ਪੁਲਿਸ ਦੇ ਜਿਹੜੇ ਅ, ਅਧਿਕਾਰੀ ਨੇ ਅ, McLeodganj ਥਾਣੇ ਦੇ, ਇਸ ਪਾਸੇ ਜਿਹੜੀ ਜਾਂਚ ਹੈ, ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਕਰ ਰਹੇ ਨੇ ਜਾਂਚ ਤੇ ਅ, ਹੋਟਲ ਦੇ ਜਿਹੜੇ ਸਟਾਫ ਨੇ ਉਹਨਾਂ ਦੇ ਕੋਲੋਂ ਪੁੱਛਗਿੱਛ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਬਕਾਇਦਾ ਤੌਰ ਦੇ ਉੱਤੇ ਰਜਿਸਟਰ ਉਹਨਾਂ ਦਾ ਲੈ ਕੇ ਸੀਸੀਟੀਵੀ ਫੁਟੇਜ ਵੀ ਇਹਨਾਂ ਨੇ ਅ, ਬਿਲਕੁਲ ਦੁਕਾਨ ਦੇ ਸਾਹਮਣੇ ਜਿਹੜੀਆਂ ਦੁਕਾਨਾਂ ਨੇ ਉਹਨਾਂ ਦੀ ਸੀਸੀਟੀਵੀ ਫੁਟੇਜ ਜਿਹੜੀ ਹੈ ਉਹ ਉਹਨਾਂ ਦੀ ਡੀਵੀਆਰ ਕਬਜ਼ੇ ਦੇ ਵਿੱਚ ਲੈ ਲਈ ਹੈ, ਕਿਉਂਕਿ ਇਹ ਹਾਦਸਾ ਵਾਪਰਿਆ ਸੀ ਅੱਜ ਤੋਂ ਪੰਜ ਦਿਨ ਪਹਿਲਾਂ ਤੇ ਇਸ ਜਗ੍ਹਾ ਇੱਕੀ ਤਰੀਕ ਨੂੰ ਜਦ, ਅ, ਦੇ ਇਸ ਤੋਂ ਪਹਿਲਾਂ ਜਿਹੜਾ ਹਾਦਸਾ ਵਾਪਰਿਆ ਸੀ ਉਸ ਦਿਨ, ਤਾਂ ਇਸ ਜਗ੍ਹਾ ਤੇ ਆ ਕੇ ਉਹਨਾਂ ਨੇ ਰਿਕਾਰਡ ਚੈੱਕ ਕੀਤਾ ਕਿ ਹੋਟਲ ਦੇ ਵਿੱਚ ਕਿਹੜੇ-ਕਿਹੜੇ ਲੜਕੇ ਜਿਹੜੇ ਕੌਣ-ਕੌਣ ਠਹਿਰਿਆ ਸੀ। ਪੁਲਿਸ ਜਿਹੜੀ ਜਾਂਚ ਆਪਣੀ ਲਗਾਤਾਰ ਅੱਗੇ ਵਧਾ ਰਹੀ ਹੈ। ਹਾਲਾਂਕਿ ਮੀਡੀਆ ਨਾਲ ਗੱਲਬਾਤ ਕਰਨ ਤੋਂ ਜ਼ਰੂਰ ਇਹ ਗੁਰੇਜ਼ ਕਰ ਰਹੇ ਨੇ, ਪਰ ਇੱਥੋਂ ਇਹ ਜਿਹੜਾ McLeodganj ਦਾ ਜਿਹੜਾ ਬਾਜ਼ਾਰ ਹੈ, ਇਸ ਜਗ੍ਹਾ ਦੇ ਉੱਤੇ ਅ, ਸਾਹਮਣੇ ਹੋਟਲ ਨੇ ਕਾਫੀ ਇਸ ਜਗ੍ਹਾ ਦੇ ਉੱਤੇ, ਤਾਂ ਹੋਟਲ ਦੇ ਉੱਤੋਂ ਸਾਰੀ ਜਾਣਕਾਰੀ ਅ, ਲੈ ਰਹੇ ਨੇ। ਤਾਂ ਇਹ ਤਸਵੀਰਾਂ ਜਿਹੜੀਆਂ ਨੇ McLeodganj ਦੀਆਂ ਨੇ, ਜਿੱਥੇ ਤਸਵੀਰਾਂ ਦੇ ਵਿੱਚ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਆਰੀਅਨ ਕਾਫੀ ਸ਼ਾਪ ਹੈ, ਜਿੱਥੇ ਇਹ ਜਿਹੜੇ ਅ, ਇਹ ਮਰਡਰ ਹੋਇਆ ਸੀ। punjab ਦੇ ਨੌਜਵਾਨ, ਇਕੱਤੀ ਸਾਲਾ ਨੌਜਵਾਨ ਨਵਦੀਪ ਸਿੰਘ, ਜੋ ਆਪਣੇ ਭਰਾ ਹਰਮਨ ਤੇ ਅ, ਜਿਹੜੇ ਬ੍ਰਦਰ ਇਨ ਲਾ ਸੀ ਗਗਨਦੀਪ ਸਿੰਘ, ਉਹਨਾਂ ਦੇ ਨਾਲ ਇੱਥੇ ਆਇਆ ਸੀ ਤੇ ਇਸ ਜਗ੍ਹਾ ਦੇ ਉੱਤੇ ਆ ਕੇ ਉਹਨਾਂ ਨੇ ਅ, ਜਿਹੜਾ ਠਹਿਰੇ ਸੀ ਤੇ ਚਾਹ ਦੀ ਦੁਕਾਨ ਦੇ ਉੱਤੇ ਅ, ਜਿਹੜੀ ਸਵੇਰ ਖਾਣਾ ਖਾਂਦੇ ਸਮੇਂ ਇਹ ਜਿਹੜੀ ਘਟਨਾ ਇਸ ਜਗ੍ਹਾ ਤੇ ਵਾਪਰੀ ਸੀ। ਤਾਂ ਤੁਸੀਂ ਦੇਖ ਸਕਦੇ ਹੋ ਕਿ ਹਿਮਾਚਲ ਪ੍ਰਦੇਸ਼ ਦੇ ਸਬ ਇੰਸਪੈਕਟਰ, ਤਾਂ ਸਰ ਅਗਰ ਕੁਝ ਬਤਾ ਸਕੋ ਤਾਂ ਸਰ, ਕਿਆ ਜਾਂਚ ਚੱਲ ਰਹੀ ਹੈ ਸਰ?
सब ये आपको पता है मर्डर हुआ है, तो इसमें जो हमारे एंटाइटल्ड ऑफिसर जो है एस पी साहब है या एडिशनल एस पी साहब, वही इसके बारे में जानकारी देंगे आप।
जी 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 सर इतना बता दीजिए कि जो जिनके जिनको अरेस्ट किया है वो कहाँ के रहने वाले हैं और लोकल हैं सर?
वो मैक्सिमम लोकल हैं, कुछ बाहर के भी हैं, यहीं धर्मशाला के हैं।
जी सर, ये दुकानदार है और टैक्सी चालक भी हैं इनमें कुछ?
बट जी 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 टैक्सी चालक है, कुछ दुकानदार हैं जी।
टैक्सी चालक, हाँ हाँ। तो सर कितने बंदों की अरेस्ट हुई है अभी तक?
अभी तक आठ बंदों के अरेस्ट हुए, छब्बीस तक का है
आठ बंदों की। और कब तक का रिमांड लिया है सर? छब्बीस तारीख का। और सर जी एफ I R जो दर्ज हुई है कौन से थाने में? McLeodganj थाना में हुई है दर्ज?
पुलिस थाना McLeodganj में।
तो सर आप जो आप जांच कर रहे हैं, चलो आपके बड़े वरिष्ठ अधिकारियों से भी बात करेंगे हम, जो आप जांच कर रहे हैं डी वी आर ले रहे हैं, सी सी टी वी फुटेज ले रहे हैं आप क्या?
नहीं, हम देख रहे हैं किसी की अगर डी वी आर वगैरह में कहीं रिकॉर्डिंग हुई होगी उसके लिए कहीं से अगर मिलता है कुछ तो वो सीज कर रहे हैं।
जी। तो सर आइडेंटिफिकेशन कितने बंदों की हुई है अभी तक?
आइडेंटिफिकेशन अभी चला है प्रोसेस, उसके बारे में जो है उच्च अधिकारी ही बताएंगे आप।
Okay sir, thank you sir, thank you. ਤਾਂ ਹਿਮਾਚਲ ਪ੍ਰਦੇਸ਼ ਦੇ ਇਹ ਉਹ ਅਧਿਕਾਰੀ ਨੇ, ਐਸਐਚਓ ਜਿਹੜੇ ਨੇ McLeodganj ਥਾਣੇ ਦੇ, ਇਹ ਆਪਣੀ ਜਾਂਚ ਕਰ ਰਹੇ ਨੇ। ਤਾਂ ਕਈ ਹੋਟਲਸ ਦੇ ਵਿੱਚ, ਕਈ ਦੁਕਾਨਾਂ ਦੇ ਉੱਤੇ ਇਹ ਜਾ ਰਹੇ ਨੇ ਤੇ ਦੁਕਾਨਾਂ ਦੇ ਉੱਤੇ ਜਾ ਕੇ ਡੀਵੀਆਰ ਲੈ ਰਹੇ ਨੇ ਔਰ ਰਿਕਾਰਡ ਰਜਿਸਟਰ ਜਿਹੜਾ ਹੈ ਉਹ ਹਾਸਲ ਕੀਤਾ ਜਾ ਰਿਹਾ ਹੈ, ਕਿਉਂਕਿ ਇਸ ਜਗ੍ਹਾ ਦੇ ਉੱਤੇ ਜਿਹੜੀ ਇਹ ਘਟਨਾ ਵਾਪਰੀ ਸੀ ਤਾਂ ਇਸ ਘਟਨਾ ਜਿਹੜਾ ਮਰਡਰ ਹੋਇਆ ਸੀਗਾ, ਜਿਵੇਂ ਉਹਨਾਂ ਨੇ ਦੱਸਿਆ ਕਿ ਇੱਥੇ ਕੁਝ ਦਿਨ ਪਹਿਲਾਂ ਇੱਕ ਮਰਡਰ ਹੋਇਆ ਸੀ, ਤਾਂ ਉਸ ਦੀ ਜਿਹੜੀ ਜਾਂਚ ਹੈ ਇਸ ਜਗ੍ਹਾ ਦੇ ਉੱਤੇ, ਕਿਉਂਕਿ ਕਾਫੀ ਇਹ ਕੰਜਸਟਡ ਜਿਹਾ ਏਰੀਆ ਹੈ, ਤਾਂ ਇਸ ਜਗ੍ਹਾ ਦੇ ਉੱਤੇ ਪੁਲਿਸ ਦੇ ਮੁਲਾਜ਼ਮ ਜਿਹੜੇ ਨੇ ਉਹ ਵੱਖ-ਵੱਖ ਇਹ ਟੈਕਸੀ ਸਟੈਂਡ ਦੇ ਵਿੱਚ ਖੜੇ ਆ, ਜਿੱਥੇ ਅਸੀਂ ਟੈਕਸੀ ਚਾਲਕਾਂ ਦੇ ਨਾਲ ਵੀ ਗੱਲ ਕਰ ਰਹੇ ਨੇ ਤੇ ਇਹ ਟੈਕਸੀ ਚਾਲਕ ਹੈ ਤੇ ਇਹਨਾਂ ਦੇ ਨਾਲ ਗੱਲਬਾਤ ਕੀਤੀ, ਟੈਕਸੀ ਚਾਲਕ ਦੇ ਦੁਕਾਨਦਾਰਾਂ ਦੇ ਕੋਲ ਜਾਣਕਾਰੀ ਜਿਹੜੀ ਹਾਸਲ ਕਰਨ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਜਿਵੇਂ ਉਹਨਾਂ ਨੇ ਦੱਸਿਆ ਕਿ ਕੁਝ ਜਿਹੜੇ ਲੜਕੇ ਉਹ McLeodganj ਦੇ ਵੀ ਰਹਿਣ ਵਾਲੇ ਸੀ ਤੇ ਕੁਝ ਜਿਹੜੇ ਲੜਕੇ ਬਾਹਰ ਦੇ ਵੀ ਸੀ, ਤਾਂ ਹਰ ਪੁਆਇੰਟ ਦੇ ਉੱਤੇ ਜਾ ਕੇ ਬਕਾਇਦਾ ਤੌਰ ਦੇ ਉੱਤੇ ਜਾਂਚ ਕਰ ਰਹੇ ਨੇ। ਇੱਕ ਵੱਡਾ ਹਾਦਸਾ ਵਾਪਰਿਆ ਸੀ, ਸਿਵਲ ਦੇ ਵਿੱਚ ਵੀ ਪੁਲਿਸ ਦੇ ਮੁਲਾਜ਼ਮ ਜਿਹੜੇ ਨੇ ਇੱਥੇ ਮੌਜੂਦ ਨੇ। McLeodganj ਥਾਣੇ ਦੇ ਵਿੱਚ ਐਫ ਆਈ ਆਰ ਦਰਜ ਹੋਈ ਸੀ ਹਰਮਨਵੀਰ ਜਿਹੜਾ ਉਸਦਾ ਬ੍ਰਦਰ ਹੈ ਉਸਦੇ ਬਿਆਨਾਂ ਦੇ ਉੱਤੇ। ਤਾਂ ਇਕੱਤੀ ਸਾਲਾ ਨਵਦੀਪ ਸਿੰਘ ਜੋ ਫਗਵਾੜੇ ਤੋਂ ਇੱਥੇ ਆਪਣੇ ਦੋਸਤਾਂ ਦੇ ਨਾਲ ਇਸ ਜਗ੍ਹਾ ਤੇ ਆਇਆ ਸੀ, ਤਾਂ ਆਰਿਅਨ ਕਾਫੀ ਸ਼ਾਪ ਦੇ ਵਿੱਚ ਤਕਰੀਬਨ ਗਿਆਰਾਂ ਤਾਰੀਖ ਗਿਆਰਾਂ ਵਜੇ ਜਿਹੜੇ ਇਸ ਜਗ੍ਹਾ ਦੇ ਉੱਤੇ ਉਸਨੇ ਆ ਕੇ ਜਿਹੜੀ ਦੁਕਾਨ ਦੇ ਉੱਤੇ ਕੁਝ ਸਾਮਾਨ ਮੰਗਿਆ, ਤਾਂ ਇਸ ਜਗ੍ਹਾ ਤੇ ਵਿਵਾਦ ਸ਼ੁਰੂ ਹੋਇਆ। ਪੁਲਿਸ ਮੁਤਾਬਕ ਜੋ ਆਰਿਅਨ ਜਾਂ ਉਹਨਾਂ ਦੇ ਦੁਕਾਨ ਦੇ ਜਿਹੜੇ ਮੁਲਾਜ਼ਮ ਸੀ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਸ਼ਰਾਬ ਦੀ ਬੋਤਲ ਤੋਂ ਇਤਰਾਜ਼ ਕੀਤਾ, ਜਦ ਕਿ ਹਰਮਨ ਜਾਂ ਉਹ ਜੋ ਨਵਦੀਪ ਦੇ ਨਾਲ ਦੇ ਨੌਜਵਾਨ ਸੀ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਕੋਲ ਸ਼ਰਾਬ ਦੀ ਬੋਤਲ ਨਹੀਂ ਸੀ। ਤਾਂ ਇਸ ਨੂੰ ਲੈ ਕੇ ਖਾਸਾ ਜਿਹੜਾ ਵਿਵਾਦ ਦੋਵਾਂ ਧਿਰਾਂ ਦੇ ਵਿਚਾਲੇ ਜਿਹੜਾ ਹੋਇਆ ਤੇ ਉਸ ਤੋਂ ਬਾਅਦ ਜਿਹੜੇ ਇੱਥੇ ਸਥਾਨਕ ਦੁਕਾਨਦਾਰ ਸੀ ਜਾਂ ਦੁਕਾਨ ਤੇ ਜਿਹੜੇ ਕੰਮ ਕਰਨ ਵਾਲੇ ਨੌਜਵਾਨ ਸੀ, ਜਿਨ੍ਹਾਂ ਦੇ ਵਿੱਚੋਂ ਆਸ-ਪਾਸ ਦੇ ਕੁਝ ਟੈਕਸੀ ਚਾਲਕ ਵੀ ਸੀ, ਤਾਂ ਬੇਤਹਾਸ਼ਾ ਕੁੱਟ ਜਿਹੜੀ ਨਵਦੀਪ ਸਿੰਘ ਦੀ ਉਹ ਕੀਤੀ ਗਈ ਤੇ ਉਸ ਦੀ ਕੁੱਟਮਾਰ ਦਾ ਨਤੀਜਾ ਇਹ ਨਿਕਲਿਆ ਕਿ ਉਸ ਜਗ੍ਹਾ ਦੇ ਉੱਤੇ ਕੁੱਟਮਾਰ ਕਰਨ ਦੇ ਨਾਲ ਨਵਦੀਪ ਸਿੰਘ ਦੀ ਜਿਹੜੇ ਉਸ ਨੂੰ ਹਸਪੀਟਲ ਧਰਮਸ਼ਾਲਾ ਲਿਜਾਇਆ ਗਿਆ ਤਾਂ ਉੱਥੇ ਉਸ ਦੀ ਮੌਤ ਹੋ ਗਈ। ਤਾਂ ਇਹ McLeodganj ਦੀਆਂ ਤਸਵੀਰਾਂ ਨੇ ਜਿੱਥੇ ਅਸੀਂ ਲਗਾਤਾਰ ਇਹ ਜਾਣਨ ਦੀ ਕੋਸ਼ਿਸ਼ ਇੱਥੇ ਅਧਿਕਾਰੀਆਂ ਦੇ ਕੋਲੋਂ ਵੀ ਕਰ ਰਹੇ ਹਾਂ ਕਿ ਕਿਸ ਜਗ੍ਹਾ ਤੇ ਜਾਂਚ ਪਹੁੰਚੀ ਹੈ। ਹਾਲਾਂਕਿ ਪੁਲਿਸ ਦੇ ਜਿਹੜੇ ਸਥਾਨਕ ਅਧਿਕਾਰੀ ਨੇ ਬਹੁਤ ਸੰਖੇਪ ਜਿਹੜੀ ਜਾਣਕਾਰੀ ਮੀਡੀਆ ਨਾਲ ਸ਼ੇਅਰ ਕਰ ਰਹੇ ਨੇ। ਇਹਨਾਂ ਦਾ ਕਹਿਣਾ ਹੈ ਕਿ ਉੱਚ ਅਧਿਕਾਰੀ ਹੀ ਇਸ ਮਾਮਲੇ ਤੇ ਜਾਣਕਾਰੀ ਦੇ ਸਕਦੇ ਨੇ, ਪਰ ਕਿਉਂਕਿ ਇਹ ਟੂਰਿਸਟ ਸਪੋਟ ਹੈ Punjab ਤੋਂ ਖਾਸ ਤੌਰ ਤੇ ਵੱਡੀ ਸੰਖਿਆ ਦੇ ਵਿੱਚ ਇੱਥੇ ਮੁਲਾਜ਼ਮ, ਇੱਥੇ ਟੂਰਿਸਟ ਆਉਂਦੇ ਨੇ, ਹਿਮਾਚਲ ਪ੍ਰਦੇਸ਼ ਦੇ ਧਰਮਸ਼ਾਲਾ, McLeodganj, ਭਾਗਸੂ ਨਾਗ। ਤਾਂ ਇਹ ਭਾਗਸੂ ਨਾਗ ਜਿਹੜੀ ਜਗ੍ਹਾ ਹੈ, ਭਾਗਸੂ ਨਾਗ, ਇਸ ਜਗ੍ਹਾ ਦੇ ਉੱਤੇ ਇਹ ਘਟਨਾ ਵਾਪਰੀ। ਇੱਕ ਛੋਟਾ ਜਿਹਾ ਬਾਜ਼ਾਰ ਹੈ, ਸਾਹਮਣੇ ਭੀੜ ਤੁਸੀਂ ਦੇਖ ਸਕਦੇ ਹੋ, ਛੋਟੀ ਜਿਹੀ ਇਸ ਪਾਸੇ ਸੜਕ ਆਉਂਦੀ ਹੈ। ਤਾਂ ਮੌਸਮ ਜਿਹੜਾ ਇਸ ਜਗ੍ਹਾ ਦੇ ਉੱਤੇ ਕਾਫੀ ਠੰਡਾ ਰਹਿੰਦਾ ਹੈ। ਹਾਲਾਂਕਿ punjab ਦੇ ਵਿੱਚ ਹਾਲੇ ਸਰਦੀ ਪੂਰੀ ਤਰ੍ਹਾਂ ਖਤਮ ਨਹੀਂ ਹੋਈ, ਪਰ ਜਿਵੇਂ ਜਿਵੇਂ ਗਰਮੀ ਵਧੇਗੀ ਤਾਂ ਟੂਰਿਸਟ ਜਿਹੜੇ ਨੇ ਇੱਧਰ ਹੀ ਆਉਂਦੇ ਨੇ। ਅੰਮ੍ਰਿਤਸਰ ਤੋਂ ਟੂਰਿਸਟ, ਜਲੰਧਰ ਤੋਂ ਟੂਰਿਸਟ ਜੇ ਵੱਡੀ ਸੰਖਿਆ ਦੇ ਵਿੱਚ ਆਉਂਦੇ ਨੇ। ਤਾਂ ਇਸ ਜਗ੍ਹਾ ਦੇ ਉੱਤੇ ਜਦੋਂ ਆ ਕੇ ਜਦੋਂ ਇੱਥੇ ਪਹੁੰਚੇ ਤਾਂ ਇੱਥੇ ਇਹ ਘਟਨਾ ਵਾਪਰੀ ਤੇ ਨੌਜਵਾਨ ਦੀ ਜਿਹੜੀ ਕੁੱਟਮਾਰ ਕਰਨ ਤੋਂ ਬਾਅਦ ਉਸ ਦੀ ਮੌਤ ਹੋ ਗਈ ਸੀ। ਹਾਲਾਂਕਿ ਅਸੀਂ ਸਥਾਨਕ ਟੈਕਸੀ ਚਾਲਕਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਦਾ ਪੱਖ ਵੀ ਬਿਲਕੁਲ ਗੱਲਬਾਤ ਕਰਨ ਤੋਂ ਗੁਰੇਜ਼ ਕਰ ਰਹੇ ਨੇ। ਨਾਲ ਹੀ ਜੇ ਗੱਲ ਕੀਤੀ ਜਾਵੇ ਤਾਂ ਸਥਾਨਕ ਜਿਹੜੇ ਦੁਕਾਨਦਾਰ ਨੇ, ਉਹਨਾਂ ਨੇ ਵੀ ਸਾਡੇ ਨਾਲ ਗੱਲਬਾਤ ਕਰਨ ਤੋਂ ਗੁਰੇਜ਼ ਕਰ ਗੁਰੇਜ਼ ਕਰ ਰਹੇ ਨੇ। ਅਸੀਂ ਜਾਣਨ ਦੀ ਕੋਸ਼ਿਸ਼ ਇਹਨਾਂ ਤੋਂ ਕਰ ਰਹੇ ਹਾਂ, ਕਿਉਂਕਿ punjab ਦੇ ਟੂਰਿਸਟ ਦੇ ਸਿਰ ਤੇ ਹੀ ਹਿਮਾਚਲ ਦੀ ਟੂਰਿਜ਼ਮ ਇੰਡਸਟਰੀ ਜਿਹੜੀ ਇਸ ਜਗ੍ਹਾ ਦੇ ਉੱਤੇ ਚੱਲਦੀ ਹੈ ਤੇ ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ punjab ਤੋਂ ਨੌਜਵਾਨ ਜਿਹੜੇ ਨੇ ਉਹ ਇੱਥੇ ਪਹੁੰਚਦੇ ਨੇ, punjab ਦੇ ਲੋਕ ਇੱਥੇ ਪਹੁੰਚਦੇ ਨੇ ਤੇ ਇਸ ਜਗ੍ਹਾ ਤੇ ਆ ਕੇ ਜਿਹੜਾ ਹੈ ਉਹ ਵੀਕਐਂਡ ਇੱਥੇ ਮਨਾਉਂਦੇ ਨੇ, ਛੁੱਟੀਆਂ ਇੱਥੇ ਮਨਾਉਂਦੇ ਨੇ। ਤਾਂ ਅਜਿਹੇ ਦੇ ਵਿੱਚ ਪਹਿਲਾਂ ਵੀ ਜੇ ਗੱਲ ਕੀਤੀ ਜਾਵੇ ਤਾਂ ਪਿਛਲੇ ਸਮੇਂ ਦੇ ਵਿੱਚ ਵੀ ਕਾਫੀ ਜਿਹੜੇ ਝਗੜੇ ਇਸ ਜਗ੍ਹਾ ਤੇ ਹੋਏ ਨੇ, punjab ਦੇ ਨੌਜਵਾਨਾਂ ਦੇ ਨਾਲ ਕੁੱਟਮਾਰ ਜਿਹੜੀ ਹੈ ਉਹ ਕੀਤੀ ਹੁੰਦੇ ਰਹੀ ਹੈ ਇਸ ਜਗ੍ਹਾ ਦੇ ਉੱਤੇ। ਜਦੋਂ ਇਹ ਆਪਸ ਤੌਰ ਦੇ ਵਿੱਚ ਕਥਿਤ ਤੌਰ ਦੇ ਉੱਤੇ ਜਿਹੜਾ ਏਕਾ ਕਰ ਲੈਂਦੇ ਨੇ ਸਥਾਨਕ ਦੁਕਾਨਦਾਰ ਜਾਂ ਟੈਕਸੀ ਚਾਲਕ, ਤਾਂ ਪਿਛਲੇ ਸਮੇਂ ਦੇ ਵਿੱਚ ਵੀ ਕਈ ਜਿਹੜੀਆਂ ਹਾਦਸੇ ਜਿਹੜੇ ਨੇ ਵਾਪਰੇ ਨੇ, ਕੁੱਟਮਾਰ। ਪਰ ਇਸ ਵਾਰ ਜਿਹੜੀ ਇਹ ਘਟਨਾ ਸੀ ਇਹ ਬਹੁਤ ਲੰਬੀ ਜਿਹੜੀ ਘਟਨਾ, ਬਹੁਤ ਭਿਆਨਕ ਘਟਨਾ ਹੋ ਗਈ, ਜਿਸ ਦੇ ਵਿੱਚ ਨੌਜਵਾਨ ਦੀ ਮੌਤ ਹੀ ਹੋ ਗਈ। ਇਕੱਤੀ ਸਾਲਾਂ ਦਾ ਨੌਜਵਾਨ ਸੀ, ਵਿਵਾਦ ਹੋਇਆ, ਉਸ ਤੋਂ ਬਾਅਦ ਸਕਫਲ ਹੋਇਆ ਤੇ ਜੋ ਵੀਹ ਪੰਦਰਾਂ ਤੋਂ ਵੀਹ ਜਿਹੜੇ ਸਥਾਨਕ ਲੋਕ ਸੀ ਉਹਨਾਂ ਨੇ ਇੱਥੇ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਤੇ ਕੁੱਟਮਾਰ ਕਰਨ ਤੋਂ ਬਾਅਦ ਉਹਨਾਂ ਦੀ ਇਸ ਜਿਹੜੀ ਨਵਦੀਪ ਦੀ ਹੱਤਿਆ ਜਿਹੜੀ ਹੋ ਗਈ। ਇਸ ਮਾਮਲੇ ਦੇ ਵਿੱਚ ਜਿਵੇਂ ਕਿ ਐਸਐਚਓ ਅਸੀਂ ਗੱਲ ਕੀਤੀ ਐਸਐਚਓ McLeodganj ਦੇ ਨਾਲ, ਤਾਂ ਅੱਠ ਜਿਹੜੇ ਨੌਜਵਾਨ ਨੇ, ਉਹ ਅੱਠ ਮੁਲਜ਼ਮ ਨੇ, ਉਹਨਾਂ ਦੀ ਗ੍ਰਿਫਤਾਰੀ ਜਿਹੜੀ ਆ ਹੋ ਗਈ ਹੈ ਤੇ ਬਾਕੀ ਜਿਹੜੇ ਮੁਲਜ਼ਮ ਨੇ ਉਹ ਹਲੇ ਫਰਾਰ ਚੱਲ ਰਹੇ ਨੇ। ਤਾਂ ਇਹ McLeodganj ਤੋਂ ਤਸਵੀਰਾਂ ਨੇ। ਇਸ ਪਾਸੇ ਅਗਲੇ ਪਾਸੇ ਵੀ ਦਿਖਾ ਦਿੰਦੇ ਆ ਕਿ ਬਾਜ਼ਾਰ ਤੇ ਕੱਲੀ ਕੱਲੀ ਦੁਕਾਨ ਦੇ ਉੱਤੇ ਜਿਹੜੇ ਆ ਉਹ ਜਾ ਰਹੇ ਨੇ, ਦੁਕਾਨਾਂ ਦੇ ਉੱਤੇ ਜਾ ਕੇ ਉਹ ਆਪਣੀ ਜਿਹੜੀ ਹੈ ਜਾਂਚ ਜਿਹੜੀ ਆ ਉਹ ਕਰ ਰਹੇ ਨੇ। ਤਾਂ ਇਸ ਜਾਂਚ ਦੀ ਵਿੱਚੋਂ ਸੀਸੀਟੀਵੀ ਫੁਟੇਜ, ਹਾਲਾਂਕਿ ਇਸ ਜਗ੍ਹਾ ਤੇ ਕਾਫੀ ਘੱਟ ਜਿਹੜੇ ਸੀਸੀਟੀਵੀ ਜਿਹੜੀ ਸੀ ਪੁਲਿਸ ਨੂੰ ਮਿਲੀ ਆ। ਪੁਲਿਸ ਨੇ ਜਿਹੜੀ ਘਟਨਾ ਵਾਲੇ ਦਿਨ ਦੀ ਸੀਸੀਟੀਵੀ ਲੈਣ ਦੀ ਕੋਸ਼ਿਸ਼ ਕਰ ਰਹੇ ਨੇ, ਬਿਆਨ ਦਰਜ ਕੀਤੇ ਜਾ ਰਹੇ ਨੇ ਦੁਕਾਨਦਾਰਾਂ ਦੇ ਔਰ ਆਸ-ਪਾਸ ਦੇ ਜਿੰਨੇ ਵੀ ਹੋਟਲ ਨੇ, ਸਾਹਮਣੇ ਵਿਕਰਾਂਤ ਹੋਟਲ ਹੈ, ਅਸ਼ੋਕਾ ਹੋਟਲ ਹੈ ਜਾਂ ਹੋਰ ਵੀ ਪੰਜਾਬੀ ਇੱਕ ਪਾਸੇ ਢਾਬਾ ਹੈ, ਤਾਂ ਇਹਨਾਂ ਦੇ ਓਨਰਸ ਦੇ ਨਾਲ ਇਹਨਾਂ ਦੇ ਕੰਮ ਕਰਨ ਵਾਲਿਆਂ ਦੇ ਬਿਆਨ ਜਿਹੜੇ ਨੇ ਉਹ ਦਰਜ ਕੀਤੇ ਨੇ। ਔਰ ਜੇਕਰ ਕੋਈ ਸਬੂਤ ਮਿਲਦਾ, ਕਿਉਂਕਿ ਹਰ ਕੋਈ ਜਾਣਨ ਦੀ ਕੋਸ਼ਿਸ਼ ਕਰ ਰਿਹਾ ਕਿ ਉਸ ਨੂੰ ਮੌਕੇ ਤੇ ਹੋਇਆ ਕੀ, ਕਿਉਂਕਿ ਉਸ ਜਿਹੜੀ ਇਹ ਘਟਨਾ ਵਾਪਰੀ ਇਸ ਦੀ ਅਸਲ ਤਹਿ ਤੱਕ ਪੁਲਿਸ ਜਿਹੜੀ ਹੈ ਉਹ ਜਾਣਾ ਚਾਹੁੰਦੀ ਹੈ। ਪੰਜਾਬ ਦੇ ਜਿਹੜੇ ਲੋਕ ਇੱਥੇ ਪਹੁੰਚੇ ਨੇ, ਟੂਰਿਸਟ ਪਹੁੰਚੇ ਨੇ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਜਿਹੜੀ ਹੈ ਉਹ ਇੱਥੇ ਕਰਨ ਦੀ ਕੀਤੀ ਤਾਂ ਉਹਨਾਂ ਨੇ ਵੀ ਆਪਣੇ ਜਿਹੜੇ ਵਿਚਾਰ ਜਿਹੜੇ ਸੀ ਉਹ ਜ਼ਾਹਿਰ ਕੀਤੇ, ਦੁੱਖ ਵੀ ਮਨਾਇਆ ਇਸ ਘਟਨਾ ਦਾ, ਕਿਉਂਕਿ ਸਾਹਮਣੇ ਬਿਲਕੁਲ ਦੁਕਾਨ ਜਿਹੜੀ ਆਰਨ ਕਾਫੀ ਸ਼ਾਪ, ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਜਿਨ੍ਹਾਂ ਦੀ ਦੁਕਾਨ ਇਸ ਜਗ੍ਹਾ ਦੇ ਉੱਤੇ ਉਹ ਬੰਦ ਹੈ ਤੇ ਇਸ ਜਗ੍ਹਾ ਦੇ ਉੱਤੇ ਜਿਹੜੀ ਇਹ ਘਟਨਾ ਵਾਪਰਦੀ ਹੈ, ਜਿਸ ਦੇ ਨਾਲ ਇੱਕ ਪੰਜਾਬ ਦੇ ਲੋਕਾਂ ਦੇ ਵਿੱਚ ਇੱਕ ਉਹਨਾਂ ਦੇ ਮਨ ਦੇ ਵਿੱਚ ਇਸ ਗੱਲ ਨੂੰ ਲੈ ਕੇ ਸਹਿਮ ਰਹਿੰਦਾ ਹੈ, ਕਿਉਂਕਿ ਪੰਜਾਬ ਦੇ ਬਹੁਤ ਸਾਰੇ ਟੂਰਿਸਟ ਜਿਹੜੇ ਨੇ ਉਹ ਇੱਥੇ ਪਹੁੰਚਦੇ ਨੇ। ਬਹੁਤ ਸਾਰੇ ਟੂਰਿਸਟ ਨੇ ਸਾਡੇ ਨਾਲ ਵੀ ਗੱਲ ਕਰਦੇ ਆ, ਇਹੋ ਕਿਹਾ ਕਿ ਜੇਕਰ ਉਹਨਾਂ ਨੂੰ ਪਤਾ ਹੁੰਦਾ ਤਾਂ ਉਹਨਾਂ ਨੇ ਇੱਥੇ ਆਉਣਾ ਨਹੀਂ ਸੀ। ਤਾਂ ਟੂਰਿਸਟ ਦੇ ਉੱਤੇ, ਹਿਮਾਚਲ ਦੀ ਟੂਰਿਸਟ ਟੂਰਿਜ਼ਮ ਇੰਡਸਟਰੀ ਦੇ ਉੱਤੇ ਇਹਦਾ ਅਸਰ ਕਿਤੇ ਨਾ ਕਿਤੇ ਪਏਗਾ, ਕਿਉਂਕਿ ਪੇਰੈਂਟਸ ਜਿਹੜੇ ਨੇ ਉਹ ਆਪਣੇ ਬੱਚਿਆਂ ਨੂੰ ਇੱਧਰ ਭੇਜਣ ਤੋਂ ਗੁਰੇਜ਼ ਕਰ ਸਕਦੇ ਨੇ। ਤਾਂ ਇੱਕ ਵੱਡੀ ਘਟਨਾ ਇਸ ਜਗ੍ਹਾ ਦੇ ਉੱਤੇ ਵਾਪਰੀ। ਆਸ-ਪਾਸ ਦੇ ਦੁਕਾਨਦਾਰ ਜਿਹੜੇ ਨੇ ਇਹ ਜਿਹੜੇ ਜਿਹੜੀ ਗੱਲਬਾਤ ਜਿਹੜੀ ਹੈ ਉਹ ਘੱਟ ਕਰ ਰਹੇ ਨੇ। ਓਬਵੀਅਸਲੀ ਆਪਣੇ ਦੁਕਾਨਦਾਰ ਭਰਾ ਨੂੰ ਇਹ ਕਿਤੇ ਨਾ ਕਿਤੇ ਉਸ ਦੇ ਬਾਰੇ ਗੱਲ ਕਰਨ ਤੋਂ ਕਿਉਂ, ਕਿਉਂਕਿ ਜਿਹੜਾ ਮੁਲਜ਼ਮ ਹੈ ਉਹ ਕਾਫੀ ਸ਼ਾਪ ਦਾ ਓਨਰ ਹੈ ਤੇ ਆਸ-ਪਾਸ ਦੇ ਦੁਕਾਨਦਾਰ ਉਹਨਾਂ ਦੇ ਬਾਰੇ ਬਿਲਕੁਲ ਘੱਟ ਜਿਹੜੀ ਜਾਣਕਾਰੀ ਉਹ ਸਾਡੇ ਨਾਲ ਸ਼ੇਅਰ ਕਰ ਰਹੇ ਨੇ। ਪਰ ਪੁਲਿਸ ਦੇ ਨਾਲ ਜਿਹੜੀ ਗੱਲਬਾਤ ਜਿਹੜੀ ਹੈ ਤੁਸੀਂ ਦੇਖ ਸਕਦੇ ਹੋ ਕਿ ਇਸ ਜਗ੍ਹਾ ਦੇ ਉੱਤੇ ਪੁਲਿਸ ਜਿਹੜੀ ਹੈ ਕੱਲੀ ਕੱਲੀ ਦੁਕਾਨ ਤੇ ਜਾ ਕੇ ਜਾਣਕਾਰੀ ਹਾਸਲ ਕਰਨ ਦੀ ਜਿਹੜੀ ਹੈ ਕੋਸ਼ਿਸ਼ ਇਸ ਜਗ੍ਹਾ ਦੇ ਉੱਤੇ ਕਰ ਰਹੀ ਹੈ। ਤਾਂ ਸਥਾਨਕ ਤੁਸੀਂ ਅਸੀਂ ਕਾਫੀ ਸਮੇਂ ਤੋਂ ਇੱਥੇ ਜਿੰਨੇ ਵੀ ਅਸੀਂ ਦੇਖ ਰਹੇ ਹਾਂ ਕਿ ਪੰਜਾਬ ਦੇ ਟੂਰਿਸਟ ਜਿਹੜੇ ਨੇ ਇੱਥੇ ਕਾਫੀ ਦੇਖਣ ਨੂੰ ਇਸ ਜਗ੍ਹਾ ਦੇ ਉੱਤੇ ਮਿਲ ਰਹੇ ਨੇ ਔਰ ਆਪਣਾ ਛੁੱਟੀ ਵਾਲੇ ਦਿਨ ਸੈਟਰਡੇ ਸੰਡੇ ਤਮਾਮ ਪੰਜਾਬ ਦੇ ਲੋਕ ਇਸ ਜਗ੍ਹਾ ਦੇ ਉੱਤੇ ਇੰਜੋਏ ਆਪਣਾ ਕਰਨ ਦੇ ਲਈ ਪਹੁੰਚਦੇ ਨੇ। ਤਾਂ ਇਸ ਜਗ੍ਹਾ ਦੇ ਉੱਤੇ ਇਹ ਅਜਿਹੀ ਘਟਨਾ ਵਾਪਰਨੀ ਇੱਕ ਦਰਦਨਾਕ ਪਹਿਲੂ ਹੈ। McLeod Ganj ਭਾਗਸੂਨਾਗ, ਇਹ ਜਿਹੜੀ ਜਗ੍ਹਾ ਭਾਗਸੂਨਾਗ, ਇਹ ਜਗ੍ਹਾ ਇੱਕ ਅਜਿਹੀ ਹੈ ਪੰਜਾਬ ਤੋਂ ਦੋ ਸੌ ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ ਔਰ ਚਾਰ ਪੰਜ ਘੰਟਿਆਂ ਦੇ ਵਿੱਚ ਅੰਮ੍ਰਿਤਸਰ ਤੋਂ, ਜਲੰਧਰ ਤੋਂ, ਲੁਧਿਆਣਾ ਤੋਂ ਪੰਜਾਬ ਦੇ ਲੋਕ ਇੱਥੇ ਈਜ਼ੀ ਪਹੁੰਚ ਜਾਂਦੇ ਨੇ। ਔਰ ਇਸ ਜਗ੍ਹਾ ਦੇ ਉੱਤੇ ਆ ਕੇ ਆਪਣੇ ਗਰਮੀ ਦੇ ਮੌਸਮ ਦੀ ਗੱਲ ਕੀਤੀ ਜਾਵੇ ਤਾਂ ਖਾਸਾ ਇਸ ਜਗ੍ਹਾ ਦੇ ਉੱਤੇ ਸੀਜ਼ਨ ਇਹਨਾਂ ਦਾ ਚੱਲਦਾ ਹੈ, ਜਿਸ ਕਾਰਨ ਇਹਨਾਂ ਦੀ ਵੀ ਰੋਜ਼ੀ ਰੋਟੀ ਚੱਲਦੀ ਹੈ। ਹਾਲਾਂਕਿ ਹਿਮਾਚਲ ਦੇ ਕੁਝ ਲੋਕਾਂ ਨੇ, ਦੁਕਾਨਦਾਰਾਂ ਨੇ ਜਾਂ ਹੋਟਲ ਮਾਲਕਾਂ ਨੇ ਜ਼ਰੂਰ ਸਾਡੇ ਨਾਲ ਗੱਲਬਾਤ ਕੀਤੀ ਤੇ ਉਸ ਦੇ ਵਿੱਚ ਇਹ ਕਿਹਾ ਕਿ ਉਹਨਾਂ ਦਾ ਵੀ ਜਿਹੜਾ ਨੁਕਸਾਨ ਹੁੰਦਾ, ਕਿਸੇ ਦਾ ਜੀਅ ਨਹੀਂ ਕਰਦਾ ਕਿ ਕਿਸੇ ਕਿਸਮ ਦਾ ਇਹ ਵਿਵਾਦ ਹੋਵੇ ਜਿਸ ਦੇ ਨਾਲ ਅਜਿਹੀ ਘਟਨਾ ਜਿਹੜੀ ਹੈ ਉਹ ਵਾਪਰੇ। ਪਰ ਹੁਣ ਇਹ ਘਟਨਾ ਵਾਪਰੀ ਹੈ ਤੇ ਇਸ ਨੂੰ ਲੈ ਕੇ ਪੁਲਿਸ ਦੀ ਜਿਹੜੀ ਜਾਂਚ ਹੈ ਉਹ ਲਗਾਤਾਰ ਜਿਹੜੀ ਹੈ ਇਸ ਜਗ੍ਹਾ ਦੇ ਉੱਤੇ ਚੱਲ ਰਹੀ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਉਹ ਆਪਣਾ ਕੰਮ ਕਰ ਰਹੇ ਨੇ, ਇਨਵੈਸਟੀਗੇਸ਼ਨ ਕਰ ਰਹੇ ਨੇ ਔਰ ਜਿਨ੍ਹਾਂ ਨੇ ਵੀ ਇਸ ਘਟਨਾ ਨੂੰ ਅੰਜਾਮ ਦਿੱਤਾ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕੀ ਪੁਲਿਸ ਦੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, ਭਾਗਸੂਨਾਗ, ਧਰਮਸ਼ਾਲਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।